ਮੈਂ ਉਣੰਜਾ ਸਾਲ ਦੀ ਹੋ ਗਈ ਤੇ ਵੀ ਮੈਨੂੰ ਬਹੁਤ ਲੋਕ ਕਹਿੰਦੇ ਨੇ ਵੀ ਤੁਹਾਡੇ ਚਿਹਰੇ ਮੋਹਰੇ 'ਚ ਕਿਉਂ ਨਹੀਂ ਫਰਕ ਪੈਂਦਾ।
ਹੂੰ।
ਮੈਨੂੰ ਔਲਾ ਬਹੁਤ ਵਧੀਆ ਲੱਗਦਾ।
ਕਿਆ ਬਾਤ।
ਜਦੋਂ ਸਬਜ਼ੀ ਬਣਦੀ ਹੈ, ਮੈਂ ਮਤਲਬ ਇੱਕ ਔਲਾ ਸਬਜ਼ੀ 'ਚ ਸੁੱਟ ਦੇਣਾ। ਇੱਕ ਮੈਂ ਜਿਹੜਾ ਪਾਣੀ ਹੈ ਉਹ ਮੇਰੇ ਨਾਨੀ ਪੀਂਦੇ ਹੁੰਦੇ ਸੀ ਕੋਸਾ ਅੱਧੇ ਘੰਟੇ ਬਾਅਦ, ਤੇ ਮੈਂ ਉਹਨਾਂ ਨੂੰ ਕਹਿਣਾ ਵੀ ਬੇਬੇ ਜੀ ਤੁਸੀਂ ਮਤਲਬ ਕੋਸਾ ਪਾਣੀ ਅੱਧੇ ਘੰਟੇ ਬਾਅਦ ਕਿਉਂ ਪੀਂਦੇ ਹੋ?
ਹੂੰ।
ਤੇ ਉਹ ਬਚਪਨ 'ਚ ਉਹ ਗੱਲ ਮੇਰੇ ਬ੍ਰੇਨ 'ਚ ਬਹਿ ਗਈ।
ਤੇ ਅੱਜ ਤੱਕ ਦੇਖੋ ਉਹਦਾ ਅਸਰ।
ਹੁਣ ਮੈਂ ਤੁਹਾਡੀਆਂ ਗੱਲਾਂ ਸੁਣ ਕੇ ਸੋਚਦੀ ਹਾਂ ਵੀ ਇਹ ਆਯੁਰਵੈਦ ਦਾ।
ਹਾਂ।
ਮੈਂ ਉਣੰਜਾ ਸਾਲ ਦੀ ਹੋ ਗਈ ਤੇ ਵੀ ਮੈਨੂੰ ਬਹੁਤ ਲੋਕ ਕਹਿੰਦੇ ਨੇ ਵੀ ਤੁਹਾਡੇ ਚਿਹਰੇ ਮੋਹਰੇ 'ਚ ਕਿਉਂ ਨਹੀਂ ਫਰਕ ਪੈਂਦਾ, ਵੀ ਤੁਸੀਂ ਉੱਦਾਂ ਦੇ ਹੀ ਹੋ।
ਹੂੰ।
ਤੇ ਸ਼ਾਇਦ ਵੀ ਮੈਂ ਹੁਣ ਜਦੋਂ ਤੁਹਾਨੂੰ ਸੁਣਦੀ ਹਾਂ, ਪਹਿਲਾਂ ਨਹੀਂ ਪਤਾ ਸੀ ਵੀ ਮੈਂ ਅੱਜ ਡਾਕਟਰ ਬਣ ਜਾ, ਮੈਂ ਕਹਿਦਾ ਜੀ ਹਾਂਜੀ ਮੈਨੂੰ ਪਹਿਲਾਂ ਪਤਾ ਸੀ ਵੀ ਮੈਂ ਤਾਂ ਖਾਂਦੀ ਸੀ, ਪਹਿਲਾਂ ਨਹੀਂ ਪਤਾ ਸੀ।
ਹੂੰ। ਹੂੰ।
ਮੈਨੂੰ ਔਲਾ ਬਹੁਤ ਵਧੀਆ ਲੱਗਦਾ।
ਕਿਆ ਬਾਤ ਹੈ।
ਜਦੋਂ ਸਬਜ਼ੀ ਬਣਦੀ ਹੈ, ਮੈਂ ਮਤਲਬ ਇੱਕ ਔਲਾ ਸਬਜ਼ੀ 'ਚ ਹੀ ਸੁੱਟ ਦੇਣਾ ਇੱਕ ਸ਼ਾਮ ਨੂੰ, ਹੈ ਨਾ।
ਹੂੰ, ਬਹੁਤ ਵਧੀਆ।
ਫਿਰ ਮੈਂ ਸੁੱਕੇ ਔਲੇ ਉਹ ਪਾਊਡਰ ਹੈ, ਸ਼ਾਮ ਨੂੰ ਮਤਲਬ ਖਾਣਾ ਖਾ ਕੇ ਕੋਸੇ ਪਾਣੀ ਨਾਲ ਉਹ ਮੈਂ ਔਲਾ ਲੈਣਾ ਹੀ ਲੈਣਾ। ਹੁਣ ਜਿਵੇਂ ਸੰਤਰਿਆਂ ਦਾ ਸੀਜ਼ਨ ਆ ਜਾਊਗਾ, ਮੈਂ ਜਿਹੜਾ ਉਹਦਾ ਫਾਈਬਰ ਆ ਉਹ ਲਾਹੁਣਾ ਨਹੀਂ।
ਹੂੰ।
ਆਮ ਕਰਕੇ ਲੋਕ ਉਹਨੂੰ ਬਿਲਕੁਲ ਕਲੀਨ ਕਰ ਲੈਂਦੇ ਫਾੜੀਆਂ ਨੂੰ, ਮੈਂ ਨਹੀਂ ਉਹਨਾਂ ਨੂੰ ਕਰਦੀ, ਮੈਂ ਸਾਰਾ ਕੁਝ ਵਿੱਚ ਹੀ ਖਾ ਜਾਂਦੀ।
ਹੂੰ ਹੂੰ। ਹੂੰ।
ਮੈਂ ਸੋਚਦੀ ਹੁੰਦੀ ਹਾਂ ਵੀ ਉਹ ਇੱਕ ਝਾੜੂ ਦਾ ਕੰਮ ਕਰਦੇ ਨੇ, ਅੰਤੜੀਆਂ ਨੂੰ ਸਾਫ਼ ਕਰਦੇ।
ਕਰਦੇ ਆ। ਹਾਂ।
ਇੱਕ ਮੈਂ ਜਿਹੜਾ ਪਾਣੀ ਹੈ ਉਹ ਮੇਰੇ ਨਾਨੀ ਪੀਂਦੇ ਹੁੰਦੇ ਸੀ ਕੋਸਾ ਅੱਧੇ ਘੰਟੇ ਬਾਅਦ, ਤੇ ਮੈਂ ਉਹਨਾਂ ਨੂੰ ਕਹਿਣਾ ਵੀ ਬੇਬੇ ਜੀ ਤੁਸੀਂ ਮਤਲਬ ਕੋਸਾ ਪਾਣੀ ਅੱਧੇ ਘੰਟੇ ਬਾਅਦ ਕਿਉਂ ਪੀਂਦੇ ਹੋ?
ਹੂੰ।
ਤੇ ਉਹਨਾਂ ਨੇ ਕਹਿਣਾ ਵੀ ਪੁੱਤ ਪੇਟ ਨਾਲ ਲੱਗਿਆ ਰਹਿੰਦਾ, ਇੱਕ ਪੇਟ ਸਾਫ਼ ਹੁੰਦਾ।
ਹੂੰ।
ਤੇ ਉਹ ਬਚਪਨ 'ਚ ਉਹ ਗੱਲ ਮੇਰੇ ਬ੍ਰੇਨ 'ਚ ਬਹਿ ਗਈ।
ਤੇ ਅੱਜ ਤੱਕ ਦੇਖੋ ਉਹਦਾ ਅਸਰ।
ਹੁਣ ਮੈਂ ਤੁਹਾਡੀਆਂ ਗੱਲਾਂ ਸੁਣ ਕੇ ਸੋਚਦੀ ਹਾਂ ਵੀ ਇਹ ਆਯੁਰਵੈਦ ਦਾ ਅਸਰ ਹੈ।
ਹਾਂ।
ਤੇ ਜਦੋਂ ਅਸੀਂ ਪਿੰਡ ਹੁੰਦੇ ਸੀ, ਖਰਬੂਜਿਆਂ ਦੇ ਬੀ ਕੱਢ ਕੱਢ ਕੇ ਸਵਾਹ 'ਚ ਮਸਲ ਲੈਣੇ, ਉਹਨਾਂ ਨੇ ਸਾਫ਼ ਹੋ ਜਾਣਾ ਤੇ ਉਹਨਾਂ ਨੂੰ ਖਾਈ ਜਾਣਾ।
ਹਾਂ। ਹੂੰ। ਹੂੰ। ਇਹੀ ਅੱਜ ਕੱਲ੍ਹ ਕੀ ਆ, ਅੱਜ ਕੱਲ੍ਹ ਇਹਨਾਂ ਚੀਜ਼ਾਂ ਨੂੰ ਹੁਣ ਆਪਾਂ ਬਾਜ਼ਾਰ 'ਚ ਡੱਬੀਆਂ 'ਚੋਂ ਬੰਦ ਕਰਕੇ ਲੈ ਕੇ ਆਉਂਦੇ ਹਾਂ <laughs> ਲੈ ਕੇ ਆਉਂਦੇ ਹਾਂ, ਔਰ ਬਹੁਤ ਸਾਰੇ ਲੋਕ ਨਾ ਇਹਨਾਂ ਚੀਜ਼ਾਂ ਤੋਂ ਬਿਲਕੁਲ ਅਣਭਿੱਗ ਹੈ, ਉਹਨਾਂ ਨੂੰ ਪਤਾ ਹੀ ਕੁਛ ਨਹੀਂ।
ਹਾਂ, ਮੈਂ ਉਣੰਜਾ ਸਾਲ ਦੀ ਹੋ ਗਈ ਤੇ ਵੀ ਮੈਨੂੰ ਬਹੁਤ ਲੋਕ ਕਹਿੰਦੇ ਨੇ ਵੀ ਤੁਹਾਡੇ ਚਿਹਰੇ ਮੋਹਰੇ 'ਚ ਕਿਉਂ ਨਹੀਂ ਫਰਕ ਪੈਂਦਾ।
ਹੂੰ।
ਮੈਨੂੰ ਔਲਾ ਬਹੁਤ ਵਧੀਆ ਲੱਗਦਾ।
ਕਿਆ ਬਾਤ।
ਜਦੋਂ ਸਬਜ਼ੀ ਬਣਦੀ ਹੈ, ਮੈਂ ਮਤਲਬ ਇੱਕ ਔਲਾ ਸਬਜ਼ੀ 'ਚ ਸੁੱਟ ਦੇਣਾ। ਇੱਕ ਮੈਂ ਜਿਹੜਾ ਪਾਣੀ ਹੈ ਉਹ ਮੇਰੇ ਨਾਨੀ ਪੀਂਦੇ ਹੁੰਦੇ ਸੀ ਕੋਸਾ ਅੱਧੇ ਘੰਟੇ ਬਾਅਦ, ਤੇ ਮੈਂ ਉਹਨਾਂ ਨੂੰ ਕਹਿਣਾ ਵੀ ਬੇਬੇ ਜੀ ਤੁਸੀਂ ਮਤਲਬ ਕੋਸਾ ਪਾਣੀ ਅੱਧੇ ਘੰਟੇ ਬਾਅਦ ਕਿਉਂ ਪੀਂਦੇ ਹੋ?
ਹੂੰ।
ਤੇ ਉਹ ਬਚਪਨ 'ਚ ਉਹ ਗੱਲ ਮੇਰੇ ਬ੍ਰੇਨ 'ਚ ਬਹਿ ਗਈ।
ਤੇ ਅੱਜ ਤੱਕ ਦੇਖੋ ਉਹਦਾ ਅਸਰ।
ਹੁਣ ਮੈਂ ਤੁਹਾਡੀਆਂ ਗੱਲਾਂ ਸੁਣ ਕੇ ਸੋਚਦੀ ਹਾਂ ਵੀ ਇਹ ਆਯੁਰਵੈਦ ਦਾ।
ਹਾਂ।
ਮੈਂ ਉਣੰਜਾ ਸਾਲ ਦੀ ਹੋ ਗਈ ਤੇ ਵੀ ਮੈਨੂੰ ਬਹੁਤ ਲੋਕ ਕਹਿੰਦੇ ਨੇ ਵੀ ਤੁਹਾਡੇ ਚਿਹਰੇ ਮੋਹਰੇ 'ਚ ਕਿਉਂ ਨਹੀਂ ਫਰਕ ਪੈਂਦਾ, ਵੀ ਤੁਸੀਂ ਉੱਦਾਂ ਦੇ ਹੀ ਹੋ।
ਹੂੰ।
ਤੇ ਸ਼ਾਇਦ ਵੀ ਮੈਂ ਹੁਣ ਜਦੋਂ ਤੁਹਾਨੂੰ ਸੁਣਦੀ ਹਾਂ, ਪਹਿਲਾਂ ਨਹੀਂ ਪਤਾ ਸੀ ਵੀ ਮੈਂ ਅੱਜ ਡਾਕਟਰ ਬਣ ਜਾ, ਮੈਂ ਕਹਿਦਾ ਜੀ ਹਾਂਜੀ ਮੈਨੂੰ ਪਹਿਲਾਂ ਪਤਾ ਸੀ ਵੀ ਮੈਂ ਤਾਂ ਖਾਂਦੀ ਸੀ, ਪਹਿਲਾਂ ਨਹੀਂ ਪਤਾ ਸੀ।
ਹੂੰ ਹੂੰ
ਮੈਨੂੰ ਔਲਾ ਬਹੁਤ ਵਧੀਆ ਲੱਗਦਾ।
ਕਿਆ ਬਾਤ ਹੈ।
ਜਦੋਂ ਸਬਜ਼ੀ ਬਣਦੀ ਹੈ ਮੈਂ ਮਤਲਬ ਇੱਕ ਔਲਾ ਸਬਜ਼ੀ 'ਚ ਹੀ ਸੁੱਟ ਦੇਣਾ, ਇੱਕ ਸ਼ਾਮ ਨੂੰ, ਹੈ ਨਾ।
ਹੂੰ ਬਹੁਤ ਵਧੀਆ।
ਫਿਰ ਮੈਂ ਸੁੱਕੇ ਔਲੇ, ਉਹ ਪਾਊਡਰ ਹੈ, ਸ਼ਾਮ ਨੂੰ ਮਤਲਬ ਖਾਣਾ ਖਾ ਕੇ ਕੋਸੇ ਪਾਣੀ ਨਾਲ ਉਹ ਮੈਂ ਔਲਾ ਲੈਣਾ ਹੀ ਲੈਣਾ। ਹੁਣ ਜਿਵੇਂ ਸੰਤਰਿਆਂ ਦਾ ਸੀਜ਼ਨ ਆ ਜਾਊਗਾ, ਮੈਂ ਜਿਹੜਾ ਉਹਦਾ ਫਾਈਬਰ ਆ ਉਹ ਲਾਹੁਣਾ ਨਹੀਂ।
ਹੂੰ
ਆਮ ਕਰਕੇ ਲੋਕ ਉਹਨੂੰ ਬਿਲਕੁਲ ਕਲੀਨ ਕਰ ਲੈਂਦੇ ਫਾੜੀਆਂ ਨੂੰ, ਮੈਂ ਨਹੀਂ ਉਹਨਾਂ ਨੂੰ ਕਰਦੀ, ਮੈਂ ਸਾਰਾ ਕੁਝ ਵਿੱਚ ਹੀ ਖਾ ਜਾਂਦੀ।
ਹੂੰ ਹੂੰ ਹੂੰ
ਮੈਂ ਸੋਚਦੀ ਹੁੰਦੀ ਹਾਂ ਵੀ ਉਹ ਇੱਕ ਝਾੜੂ ਦਾ ਕੰਮ ਕਰਦੇ ਨੇ, ਅੰਤੜੀਆਂ ਨੂੰ ਸਾਫ਼ ਕਰਦੇ।
ਕਰਦੇ ਆ। ਹਾਂ।
ਇੱਕ ਮੈਂ ਜਿਹੜਾ ਪਾਣੀ ਹੈ ਉਹ ਮੇਰੇ ਨਾਨੀ ਪੀਂਦੇ ਹੁੰਦੇ ਸੀ ਕੋਸਾ ਅੱਧੇ ਘੰਟੇ ਬਾਅਦ, ਤੇ ਮੈਂ ਉਹਨਾਂ ਨੂੰ ਕਹਿਣਾ ਵੀ ਬੇਬੇ ਜੀ ਤੁਸੀਂ ਮਤਲਬ ਕੋਸਾ ਪਾਣੀ ਅੱਧੇ ਘੰਟੇ ਬਾਅਦ ਕਿਉਂ ਪੀਂਦੇ ਹੋ?
ਹੂੰ
ਤੇ ਉਹਨਾਂ ਨੇ ਕਹਿਣਾ ਵੀ ਪੁੱਤ ਪੇਟ ਨਾਲ ਲੱਗਿਆ ਰਹਿੰਦਾ, ਇੱਕ ਪੇਟ ਸਾਫ਼ ਹੁੰਦਾ।
ਹੂੰ
ਤੇ ਉਹ ਬਚਪਨ 'ਚ ਉਹ ਗੱਲ ਮੇਰੇ ਬ੍ਰੇਨ 'ਚ ਬਹਿ ਗਈ।
ਤੇ ਅੱਜ ਤੱਕ ਦੇਖੋ ਉਹਦਾ ਅਸਰ।
ਹੁਣ ਮੈਂ ਤੁਹਾਡੀਆਂ ਗੱਲਾਂ ਸੁਣ ਕੇ ਸੋਚਦੀ ਹਾਂ ਵੀ ਇਹ ਆਯੁਰਵੈਦ ਦਾ ਅਸਰ ਹੈ।
<laughs> ਹਾਂ
ਤੇ ਜਦੋਂ ਅਸੀਂ ਪਿੰਡ ਹੁੰਦੇ ਸੀ, ਖਰਬੂਜਿਆਂ ਦੇ ਬੀ ਕੱਢ ਕੱਢ ਕੇ ਸਵਾਹ 'ਚ ਮਸਲ ਲੈਣੇ, ਉਹਨਾਂ ਨੇ ਸਾਫ਼ ਹੋ ਜਾਣਾ ਤੇ ਉਹਨਾਂ ਨੂੰ ਖਾਈ ਜਾਣਾ।
ਹਾਂ ਹੂੰ ਹੂੰ ਇਹੀ ਅੱਜ ਕੱਲ੍ਹ ਕੀ ਆ, ਅੱਜ ਕੱਲ੍ਹ ਇਹਨਾਂ ਚੀਜ਼ਾਂ ਨੂੰ ਹੁਣ ਆਪਾਂ ਬਾਜ਼ਾਰ 'ਚ ਡੱਬੀਆਂ 'ਚੋਂ ਬੰਦ ਕਰਕੇ ਲੈ ਕੇ ਆਉਂਦੇ ਹਾਂ <laughs> ਲੈ ਕੇ ਆਉਂਦੇ ਹਾਂ।
ਹਾਂ।
ਔਰ ਬਹੁਤ ਸਾਰੇ ਲੋਕ ਨਾ ਇਹਨਾਂ ਚੀਜ਼ਾਂ ਤੋਂ ਬਿਲਕੁਲ ਅਣਭਿੱਗ ਹੈ, ਉਹਨਾਂ ਨੂੰ ਪਤਾ ਹੀ ਕੁਛ ਨਹੀਂ।